ਮਾਂ, ਚਾਹ ਬਣ ਗਈ?
ਹਾਂ ਹਾਂ, ਤਿਆਰ ਤਿਆਰ ਆ ਚਾਹ ਤਾਂ।
ਹੋਰ ਜੀਰੀ ਵਾਲੇ ਫੋਨ ਕਰੀ ਜਾਂਦੇ ਨੇ, ਉਹ ਛੇਤੀ ਪਾ, ਮੈਂ ਲੈ ਕੇ ਜਾਣੀ ਆ।
ਬਸ ਬਣ ਗਈ ਚਾਹ, ਪਾਉਣੀ ਆ ਮੈਂ।
ਪਾ ਦੇ, ਪਾ ਦੇ।
ਚਾਹ ਤਾਂ ਮੈਂ ਪਹਿਲੀ ਧਰ ਕੇ ਸੀ, ਹੁਣ ਪਾਉਣ ਵਾਲਾ।
ਹੋਰ ਉਹ ਮੁੰਡੇ ਫੋਨ ਕਰੀ ਜਾਂਦੇ ਨੇ, ਮੈਂ ਥੋੜਾ ਜਿਹਾ ਕੰਮ ਵਗ ਗਿਆ।
ਕਰਨਾ ਹੀ ਸੀ ਭਾਈ, ਗਾਰਾਂ ਵੱਧਣਾ ਬਹੁਤ ਔਖਾ।
ਹੋਰ ਤੂੰ ਪੈਨਸ਼ਨ ਕਢਾ ਲਿਆ ਪਾਪਾ?
ਹਾਂ, ਕਢਾ ਲਿਆ ਭਾਈ।
ਫਿਰ ਦੇ ਅੱਜ ਹਜ਼ਾਰ ਕੁ ਰੁਪਈਆ।
ਉਹ ਕਿੱਥੇ ਨੇ ਪੈਸੇ? ਤੁਸੀਂ ਤਾਂ ਮੈਥੇ ਮੰਗੀ ਜਾਂਦੇ ਹੋ, ਤੁਸੀਂ ਕੰਮ ਕਰੋ।
ਹੁਣ ਜੀਰੀ ਵਾਲਿਆਂ ਨੂੰ ਵੀ ਦੇਣੇ ਨੇ, ਹੋਰ ਤੇਲ ਪਾਣੀ ਦਾ ਖਰਚਾ ਵੀ ਲੋੜ ਪੈਂਦੀ ਆ।
ਜਾ ਛੇਤੀ ਜਾ, ਛੇਤੀ ਲੈ ਕੇ ਜਾ।
ਜਾਨਾ ਤਾਂ ਮੈਂ ਚਾਹ ਲੈ ਕੇ। ਮੈਂ ਗੱਗੂ ਕਿੱਥੇ? ਉਹਨੂੰ ਲੈ ਕੇ ਭੇਜ ਦਿੰਦੀ ਚਾਹ।
ਗੱਗੂ ਤਾਂ ਭਾਈ ਤੜਕੇ ਦਾ ਪੜਨ ਗਿਆ ਗਾ, ਬਹਾਨਾ ਲਾ ਕੇ, ਪਤਾ ਨਹੀਂ ਤਾਂ ਪੜਦਾ ਹੈ, ਪਤਾ ਨਹੀਂ ਕਿਤੇ ਊਂ ਗਿਆ ਗਾ, ਪਤਾ ਨਹੀਂ ਹੈਗਾ।
ਕਿਹੜਾ ਪੜਦਾ ਉਹ ਤੇ ਲੈ ਕੇ ਪੈਸੇ ਲੋਕਾਂ ਨਾਲ ਫਿਰੀ ਜਾਂਦਾ, ਬੱਸਾਂ ਤੇ ਚੜਦਾ।
ਕੀ ਪਤਾ ਹੁਣ। ਹੋਰ ਕੀ ਕਰਾਂ ਮੈਂ ਉਹਦਾ, ਉਹ ਤਾਂ ਰੋਜ਼ ਹੀ ਕਹਿ ਦਿੰਦਾ ਹੈ।
ਇੰਨਾ ਕੁ ਕੰਮ ਤਾਂ ਕਰ ਸਕਦਾ ਘਰੇ ਉਹ।
ਕਰ ਸਕਦਾ, ਫਿਰ ਕੀ ਕਰਾਂ ਮੈਂ, ਆਖੇ ਵੀ ਨਹੀਂ ਲੱਗਦਾ।
ਹੋਰ
ਉਹ ਮੈਂ ਦਿਉ ਪਤਾ ਉਹਨੂੰ,
ਲੈ ਫੜ ਚੱਕ।
ਹੋਰ ਤੁਸੀਂ ਉਹਨੂੰ ਕਾਹਨੂੰ ਕਹਿੰਦੇ ਹੋ?
ਮੈਂ ਕਹੂੰ ਮੈਂ ਆਪ।
ਮੈਂ ਤਾਂ ਜਾਣਾ ਫਿਰ ਖੇਤ।
ਜਾ ਸ਼ੇਰਾ ਜਾ, ਵਧੀਆ ਲਵਾਇਓ ਜੀਰੀ।
ਹੋਰ ਡਿੱਕੀ ਜਾਂਦੇ ਨੇ, ਜੀਰੀ ਵਧੀਆ ਲਵਾਵਾਂਗੇ।
ਹਾਂ, ਸੰਘਣੀ ਜੀ ਮੇਰਾ ਸ਼ੇਰ।
ਨਾ ਵਧੀਆ ਨੇ ਬੰਦੇ ਲਾਉਣ ਵਾਲੇ।
ਹਾਂ ਹਾਂ, ਚੰਗਾ।
ਲੈ ਜਾਣ, ਲਾ ਕੇ ਦੇਖ, ਸਮਾਨ ਬਾਲਾ ਘੈਂਟ ਆ ਸਿਰਾ।
ਬੱਚੀ ਘੱਟ ਲਾਈ ਓਏ।
ਸਵਾਦ ਲਿਆ ਰੱਖਿਆ। ਲਾ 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 ਲਾ, ਕੋਈ ਨਾ।
ਕੋਈ ਨਾ ਜੀ, ਇਹਦਾ ਇਹਦਾ ਬਹੁਤ ਪੀਤਾ ਇਹ ਤਾਂ।
ਆਉਂਦਾ ਸਵਾਦ
ਸਵਾਦ ਵੱਖਰਾ ਬਾਈ ਇਹਦਾ ਤਾਂ।
ਸਿਰਾ ਜਾਣੇ ਤਾਂ ਸਮਾਨ ਬਾਲਾ ਤੇਜ਼ ਆ, ਬਾਲਾ ਸਿਰਾ ਸਮਾਨ ਲਿਆਂਦਾ ਹੋਇਆ। ਇੱਕ ਹੋਰ ਲਾ ਲਾ।
ਬੱਚੀ ਦੇਖ ਕੇ ਲਾਈ।
ਆਉਂਦੇ ਨੇ ਸਵਰਗ ਦੇ ਝੂਟੇ। ਲੈ ਯਾਰ,
ਓ ਯਾਰ ਆਹ ਰੂ ਤਾਂ ਛੱਡਦਿਆ ਕਰੋ ਯਾਰ, ਵਿਚਾਲੇ ਖੜਾ ਦਿੰਦੇ ਹੋ।
ਕੀ ਗੱਲ ਐ, ਨੰਗਿਆ ਨੀ ਜਾਂਦਾ?
ਲੰਘਿਆ ਨਹੀਂ ਜਾਂਦਾ, ਇਹਨੂੰ ਪਰਾਂ ਕਰੋ।
ਭੈਣ ਦੀ ਟਰਾਲਾ ਵਾਲੀ ਫਿਰਦਾ।
ਟਰਾਲੀ ਐ।
ਲੈ ਜਾ ਪਰਾਂ ਉਹਦਾ, ਪਰਾਂ ਹੀ ਟਪਾਲਾ।
ਉਹ ਤੈਨੂੰ ਤੂੰ ਸਿਆਣਾ ਬੈਣਾ ਬੰਦਾ, ਕਿਉਂ ਲੋਕਾਂ ਦੇ ਜਵਾਕ ਗਾਲੀਆਂ ਨੇ ਇੱਥੇ ਬੈਠਾ?
ਓ ਯਾਰ ਮੈਂ ਕੀ ਕਰਾਂ ਯਾਰ, ਉਹ ਹੁਣ ਪੀ ਰਹੇ ਨੇ।
ਪੀ ਰਹੇ ਨੇ, ਇਹਨੂੰ ਪਿਆਉਂਦੇ ਹੋ ਤੁਸੀਂ ਤਾਂ ਲੱਗਦੇ ਨੇ। ਆ ਮੋਟਰਸਾਈਕਲ ਪਰਾਂ ਕਰਾ ਯਾਰ, ਤੂੰ ਮੋਟਰਸਾਈਕਲ ਪਰਾਂ ਕਰਾ, ਮੈਂ
ਐ ਕਿ ਹੁਣ ਅਸੀਂ ਧੱਕੇ ਨਾ ਪਿਆਨੇ ਯਾਰ।
ਜਾ ਕਰੇ ਯਾਰ, ਯਾਰ
ਜਾਣਾ।
ਇਹ ਨਹੀਂ ਹੁੰਦੇ ਯਾਰ।
ਜਾ ਜਾ ਕਰਿਆ ਪਰਾਂ, ਐਵੇਂ ਇੱਥੇ ਪਰੇ ਚਪੇੜਾ ਖਾ ਕੇ ਜਾਊ।
ਪਰਾਂ ਕਰੋ ਇਹਨੂੰ ਮੋਟਰਸਾਈਕਲ ਨੂੰ। ਕੰਜਰ ਦੇ ਗਿੱਠ ਗਿੱਠ ਦੇ ਹੈਗੇ ਨੇ ਨਸ਼ੇ ਦੇ ਕਿਵੇਂ।
ਓਏ ਨਗਾਲਾ ਯਾਰ।
ਉਹ ਨਗਾ ਲਾਂਗੇ।
ਆਲਾ ਯਾਰ, ਹੋਰ ਬਈਆ ਫਿਰਦੇ ਨੇ ਉਹ ਅਸੀਂ ਨਹੀਂ ਆਗੇ।
ਕੱਲ ਦੇ ਜਵਾਕ ਨੇ ਨਸ਼ਿਆਂ ਨਾਲ ਗਾਲ ਤੇ ਆ। ਸਿਆਣੇ ਬਿਆਣੇ ਬੰਦੇ ਅੱਜ ਕੱਲ ਦੇ ਜਵਾਕਾਂ ਦੀ ਜਵਾਨੀ ਖਰਾਬ ਕਰੀ ਜਾਂਦੇ ਨੇ।
ਇਹ ਤਾਂ ਉਹੀ ਖੈਬੜੀ ਜਾਂਦੇ ਨੇ ਯਾਰ, ਆਪਾਂ ਕਿਹੜਾ ਕਿਸੇ ਨੂੰ ਧੱਕੇ ਨਾ ਪੈਨੇ ਆ।
ਹੋਰ ਯਾਰ, ਪਤਾ ਨਹੀਂ ਉਹ ਕਾਹਨੂੰ ਉਹਨਾਂ ਦਾ ਜਿਹੜਾ ਜਵਾਕ ਹੈ, ਉਹ ਨਸ਼ੇ ਪੱਤੇ ਨਹੀਂ ਕਰਦਾ ਕੋਈ, ਉਹਨੂੰ ਤਾਂ ਹੰਕਾਰ ਆ ਵੀ ਸਾਡਾ ਕਿਹੜਾ ਕੋਈ ਨਸ਼ੇ ਕਰਦਾ ਹੈਗਾ।
ਹੈਂ।
ਉਹ ਬਾਬੇ, ਉਹ ਤਾਂ ਆਪਣਾ ਮਿੱਤਰ ਆ, ਉਹਦਾ ਭਾਈ ਤਾਂ।
ਪੱਕੀ ਗੱਲ ਆ?
ਹਾਂ।
ਫਸਾ ਉਹਨੂੰ ਫਿਰ।
ਕਿਨੂੰ ਹੁਣ?
ਹਾਂ,
ਉਹ ਤਾਂ ਬਸ ਆ ਗਿਆ ਤਾਂ ਬਸ
ਫਸਾ ਉਹਨੂੰ, ਚੱਕਣਾ ਹੁਣ ਉਹ ਲਾਉਣਾ ਉਹ ਵੀ ਪਰਾ ਪੱਟਣਾ ਆਪਾਂ ਨੇ।
ਲਾ ਤਾ।
ਆਪਣੀ ਮਹਿਫਲ ਚ ਉਰੇ ਚਾਹੀਦਾ ਮੈਨੂੰ ਉਹ ਦੋ ਦਿਨਾਂ ਤੱਕ।
ਕੋਈ ਨਾ ਬਾਬੇ, ਕੋਈ ਨਾ, ਟੈਨਸ਼ਨ ਨਾ ਲੈ, ਪੱਕੀ ਗੱਲ ਹੈ।
ਪੱਕੀ ਗੱਲ ਆ ਯਾਰ? ਕੰਮ ਹੋਣਾ ਚਾਹੀਦਾ ਪੱਕਾ ਇਹ।
Okay okay.
ਆ ਚਾਹ ਪੀ ਲਓ ਬਾਈ।
ਆ ਗਏ ਜੀ, ਆ ਗਏ।
ਹੋਰ ਠੀਕ ਹੈ?
ਹਾਂਜੀ ਹਾਂ, ਵਧੀਆ ਜੀ।
ਜੀਰੀ ਇੱਕ ਨੰਬਰ ਲਾਇਓ ਬਾਈ ਬਣ ਕੇ, ਚੰਗਾ ਬਾਈ ਬਣ ਕੇ ਵਧੀਆ ਜੀਰੀ ਲਾਇਓ ਚੰਗਾ।
ਕੋਈ ਨਾ ਜੀ, ਕੋਈ ਨਾ, ਵਧੀਆ। ਕੋਈ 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 ਨਾ ਜੀ, ਕੋਈ ਨਾ, ਪੂਰੀ ਵਧੀਆ ਲਾਵਾਂਗੇ ਜੀ, ਕੋਈ ਨਾ ਦਿੱਕਤ ਨਾ ਮੰਨੋ।
ਦੁਬਾਰੇ ਯਾਰ ਹੱਥ ਵੱਜਦਾ ਨਹੀਂ ਹੈਗਾ ਚਾ। ਹਾਂ, ਕੋਈ ਚੱਕਰ ਨਹੀਂ।
ਹਾਂ, ਪੂਰੀ ਵਧੀਆ ਲਾਵਾਂਗੇ। ਹਾਂ ਹਾਂ, ਕੋਈ ਨਾ, ਪੂਰੀ ਵਧੀਆ ਲਾ।
ਤੇ ਬੱਚਿਆਂ ਨੂੰ ਬੁਲਾ ਲਾ, ਚਾਹ ਪਿਆ ਦੇ ਕਰਾਂ।
ਓਏ ਆਇਓ, ਚਾਹ ਪੀ ਲਓ ਓਏ। ਓਏ ਰੋਸ਼ਨ, ਆਇਓ ਚਾਹ ਪੀ ਲਓ ਸਾਰੇ, ਕਿਵੇਂ ਆਏ ਭੱਜੋ।
ਕੀ ਹਾਲ ਆ ਵਿੰਦਰਾ?
ਵਧੀਆ ਬਾਈ ਵਧੀਆ, ਤੂੰ ਦੱਸ।
ਠੀਕ ਹੈ, ਕਾਇਮ ਆ?
ਜਾਨੇ ਇੱਧਰ ਇੱਧਰ
ਵਧੀਆ, ਚੜ੍ਹਦੀ ਕਲਾ। ਉਹ ਜੀਰੀ ਲਾਉਣ ਲੱਗ ਰਹੇ ਸੀ ਯਾਰ, ਉਹਨਾਂ ਨੂੰ ਚਾਹ ਫੜਾ ਕੇ ਆਇਆ।
ਤੇ ਮਾਰ ਲੈ ਗਿੜਾਇਆ ਫਿਰ ਖੇਤਾਂ।
ਉਹ ਮਾਰਦਾ ਯਾਰ, ਸਾਡੇ ਵਾਲਾ ਜਵਾਕ ਜੀ ਨਹੀਂ ਕੋਈ ਉਹ ਕਰਦਾ।
ਹੋਰ ਸੈੱਟ?
ਸੈੱਟ ਆ, ਵਧੀਆ ਲੱਗ ਗਿਆ।
ਉਹ ਅਸੀਂ ਵੀ ਰੇਜ ਡਿੱਗੀ ਜਾਂਦੇ ਸੀਗੇ, ਦੇਖਦਾ ਰੇ ਰੂ ਓਏ।
ਅਜੇ ਤਾਂ ਯਾਰ ਉਹ ਪਰਾਂ ਡੇਗ ਕੇ ਹਟਿਆਂਗੇ, ਉਰਾਂ ਲਾਉਣ ਲੱਗ ਰਹੇ ਨੇ ਉਹ ਪਰਲੇ ਖੱਤੇ 'ਚ।
ਕਿੱਧਰ ਆ ਉਧਰ? ਅੱਛਾ, ਇੱਧਰਲੇ ਚ।
ਹਾਂ,
ਉਹ ਅਸੀਂ ਵੀ ਮਾਂ ਚੱਲ ਦੇਖਦੀ ਏ।
ਉਹ ਡੇਗਦੇ ਵਧੀਆ।
ਹੁਣ ਕਿਹੜੀ ਲਾਈ ਆ ਤੂੰ ਇਹ ਚ?
ਮੈਂ ਤਾਂ ਊਸ਼ੀ ਲਾਈ ਐ।
ਊਸ਼ਾ।
ਹਾਂ ਤੁਸੀਂ ਹੂੰ
ਚੱਲ ਉਹ ਤਾਂ ਲੱਗੀ ਜਾਂਦੇ, ਤਾਂ ਮਹੀਨਾ ਲੱਗੀ ਜਾਂਦੇ ਬਸ ਉਹੀ। ਲੋਕਾਂ ਨੂੰ ਕਾਹਲ ਵਾਲੀ ਹੋ ਰਹੀ ਆ ਅੱਜ ਕੱਲ।
ਆ ਕਿਵੇਂ ਪਾ ਕੇ ਛੱਡਤਾ ਤੈਂ?
ਇਹਦਾ ਇਹ ਚ ਤੇਰੀ ਜੀ ਖਣਿਆ ਤੀ।
ਰੀ ਖੜਿਆਤੀ ਦੁਬਾਰੇ।
ਹੋਰ ਕੱਲ ਰੂਟਾ ਬੀਟਰ ਜੇ ਨਾ ਵਹਾਤਾ ਯਾਰ ਸਾਰੇ ਦੀ।
ਚੱਲ ਵਧੀਆ।
ਮਾਂ ਚੱਲ ਅੱਜ ਰੇਹ ਡੇਗੀ ਜਾਂਦੇ ਸੀਗੇ, ਮਾਂ ਚੱਲ ਡੇਗਦੀ ਏ।
ਹੂੰ ਨੌ ਡੇਕ ਤੇ ਵਧੀਆ ਰੇ, ਵਧੀਆ ਯਾਰ ਹਨਾ,
ਰੇ ਮੋਟਾ ਵਧੀਆ ਯਾਰ, ਬਰੀਕ ਜਿਹਾ ਪੱਤੇ ਵਾਲੇ ਮਚਾਉਂਦਾ ਉਹ।
ਪੂਰਾ ਵਧੀਆ ਰੇ। ਹੂੰ ਚੱਲ ਅਸੀਂ ਵੀ ਦੇਖਦਾ ਨਹੀਂ, ਮੇਰੇ ਨਾਲ ਗਏ ਯਾਰ, ਸਾਡਾ ਤਾਂ ਜਵਾਕ ਜਿਹਾ ਨਹੀਂ ਕੋਈ ਕੰਮ ਕਰਾਉਂਦਾ ਭਾਈ।
ਕੋਈ ਨਾ ਕੋਈ ਨਾ, ਟਿਕਾ ਦਾਂਗੇ। ਉਹ ਤੁਹਾਡੇ ਵਾਲਾ ਆਪ ਤਾਂ ਲੱਗਦਾ ਨੀ ਹੈਗਾ ਆਕੇ।
ਹੋਰ ਉਹ ਚੱਲ ਮੇਰੇ ਕਰਕੇ ਲੱਗੀ, ਮੈਂ ਲਵਾਉਂ ਤੇਰੇ ਨਾਲ।
ਨਾ ਕੋਈ ਨਾ, ਚੱਲ
ਗੱਗੂ, ਕੰਮ ਕਰ ਲਿਆ ਕਰ ਕੋਈ।
ਪੜ੍ਹੀ ਤਾਂ ਜਾਂਦਾ ਵਾਂ ਮੈਂ ਹੁਣ, ਹੋਰ ਕੀ ਕਰਾਂ?
ਫਿਰ ਕਿੱਥੇ ਪੜੀ ਜਾਂਦਾ ਤੂੰ? ਤੂੰ ਤੜਕੇ ਦਾ ਕਿੱਥੇ ਗਿਆ ਸੀਗਾ?
ਕਾਲਜ ਗਿਆ ਸੀ ਮੈਂ, ਹੋਰ ਕਿੱਥੇ ਗਿਆ ਸੀ ਜੀ?
ਲੈ ਕਾਲਜ ਤੇਰਾ ਰੋਜ਼ ਹੀ ਕਾਲਜ ਹੈਗਾ।
ਫਿਰ
ਜਵਾਕਾਂ ਲੋਕਾਂ ਨੇ ਕੰਮ ਬਹੁਤ ਕਰਦੇ ਨੇ।
ਕਾਲਜ ਲੱਗਦਾ ਮੈਂ ਫਿਰ, ਹੁਣ ਪੇਪਰ ਨੇੜੇ ਨੇ।
ਤੂੰ ਉਹ ਜਵਾਕ ਨਾਲ ਕੰਮ ਕਰਾ ਦਿਆ ਕਰ, ਮੈਂ ਤੈਨੂੰ ਦੱਸਾਂ। ਤੈਨੂੰ ਤਾਂ ਵਿਹਲੇ ਦਾ ਸੁਭਾਅ ਪੈ ਗਿਆ, ਬਸ ਪੈਸਾ ਚਾਹੀਦਾ ਤੈਨੂੰ ਨਿੱਤ। ਕਿੱਥੋਂ ਦੇਵਾਂਗੇ ਤੈਨੂੰ ਪੈਸਾ? ਉਹ ਵੀ ਕਹਿੰਦਾ ਕਲੇਸ਼ ਕਰਦਾ ਜਵਾਕਾਂ ਚੱਲਣ ਵਾਲਾ ਹੈ।
ਕਾਹਨੂੰ ਪੈ ਗਿਆ ਵਿਹਲੇ ਦਾ ਸੁਭਾਅ ਜੀ, ਪੜ੍ਹੀ ਤਾਂ ਜਾਂਦਾ ਜੀ, ਹੋਰ ਕੀ ਕਰਾਂ? ਇੱਕ ਕੰਮ ਹੀ ਹੋਊ ਜਾਂ ਪੜ੍ਹ
ਕਿੱਥੇ ਪੜਦਾ ਭਾਈ? ਕੀ ਤੂੰ ਤਾਂ ਸੱਚੀ ਬਾਹਲਾ ਹੀ ਔਖਾ ਕਰਨ ਲੱਗ ਗਿਆ, ਕੀ ਕਰੀਏ? ਹੂੰ ਹੁਣ ਜੇ ਉਹ ਆ ਗਿਆ ਖੇਤੋਂ, ਹੁਣ ਤੈਨੂੰ ਫੇਰ ਲੜੂਗਾ, ਤੂੰ ਫੇਰ ਨਹੀਂ ਗਿਆ ਖੇਤ। ਮਾੜਾ ਮੋਟਾ ਕੰਮ ਕਰ ਲਿਆ ਕਰ, ਵਿਹਲੇ ਭਾਈ ਤੋਂ ਨਹੀਂ ਸਰਦਾ ਬਸ।
ਪੜ੍ਹੀ ਤਾਂ ਜਾਂਦਾ ਜੀ, ਜਾਂ ਤਾਂ ਮੈਨੂੰ ਹਟਾ ਲਓ ਫਿਰ।
ਲੈ ਬਸ ਪੜੀ ਜਾਣਾ, ਪੜੀ ਜਾਣਾ, ਹਟਾ ਕਿਉਂ ਲਈਏ? ਲੋਕਾਂ ਦੇ ਜਵਾਕ ਵੀ ਪੜਦੇ ਨੇ, ਨਾਲੇ ਸਾਰਾ ਕੰਮ ਕਰਦੇ ਨੇਗੇ, ਦੱਸ।
ਫਿਰ ਇੱਕ ਕੰਮ ਹੀ ਹੋਊਗਾ ਮਾਂ।
ਆ ਗਏ ਸਰਦਾਰ ਸਾਹਿਬ ਜੀ?
ਹਾਂ ਜੀ, ਆ ਗਿਆ।
ਖੇਤ ਖੂਤ ਆ ਜਾ ਕਰਾ।
ਹੁਣ ਤਾਂ ਆ ਕੇ ਪਿਆ ਬੈਠਾ ਜੀ, ਦਮ ਲੈਣ ਲੱਗਿਆ ਜੀ।
ਕਿ ਹਾਂ ਭਾਈ ਮੈਂ ਵੀ ਖੇਤ ਵਗ ਜਾ, ਦੱਸ।
ਉਧਰੋਂ ਤੜਕੀ ਲੰਘੇ ਨਾ ਤੂੰ ਹੈਂ। ਉਹ ਜੀਰੀ ਵਾਲਿਆਂ ਨੂੰ ਚਾਹ ਵਾਲੇ ਅਗਲੇ ਮੈਨੂੰ ਫੋਨ ਕਰੀ ਗਏ ਨੇ, ਕਿਹੜੇ ਵੇਲੇ ਚਾਹ ਦਿੱਤੀ ਅਗਲਿਆਂ ਨੂੰ।
ਤੜਕੇ ਫਿਰ ਤੁਸੀਂ ਘਰੇ ਦੀ ਇਸੇ ਕੰਮ
ਹੋਰ ਲੈ ਘਰੇ ਕਿੱਥੇ ਤੀ, ਇਹ ਤਾਂ ਆਪ ਕੰਮ ਕਰਕੇ ਆਇਆ ਸੀਗਾ, ਦੱਸ।
ਮੈਂ ਵਿਹਲਾ ਗਾ ਹੁਣ। ਕੰਮ ਧੰਦਾ ਵੀ ਕਰ ਲਿਆ ਕਰ ਭਾਈ।
ਤੂੰ ਤਾਂ ਮੈਨੂੰ ਕਹਿਣ ਲੱਗ ਜਾਂਦੇ ਰੋਜ਼।
ਲੈ ਹੋਰ ਤੈਨੂੰ ਇਹ ਕਹਾਂ, ਹੋਰ ਇਹ ਤਾਂ ਸਾਰਾ ਦਿਨ ਜਦੋਂ ਘਰੇ ਨਹੀਂ ਖੜਦਾ।
ਡੂੜ ਕਿੱਲੜੀ ਆਪਣੇ ਲਵੇ, ਤੂੰ ਬਣਦਾ ਵੱਡਾ ਅਫਸਰ ਆ,
ਹਾਂ ਦੱਸ,
ਸਮਝ ਗਿਆ? ਐ ਨਹੀਂ ਕੰਮ ਚੱਲਦੇ ਹੁੰਦੇ ਵੀ ਕੀਲਾ ਸਾਡੇ ਲਵੇ ਡੂੜ, ਅ- ਅ- ਹਵਾ ਵੱਡੀ
ਕੰਮ ਕਰ ਲਿਆ ਕਰ। ਹਾਂ, ਮੈਂ ਤਾਂ ਇਹਨੂੰ ਬਥੇਰਾ ਕਹੀ ਜਾਂਦੀ ਹਾਂ, ਲੜੀ ਜਾਂਦੀ ਹਾਂ ਭਾਈ ਮੈਂ ਤਾਂ ਪਹਿਲੀ।
ਹਵਾ ਵੱਡੀ, ਤੂੰ ਮੈਨੂੰ ਬੁਲਟ ਲੈ ਕੇ ਦੇ ਰੱਖਿਆ।
ਬੋਲਟੀ ਆ ਬਾਈ।
ਦੱਸ
ਆਪ ਸੌ ਰੁਪਇਆ ਹੁੰਦਾ ਨਹੀਂ ਤੇਲ ਪਾਉਣ ਨੂੰ, ਤੈਨੂੰ ਨਿੱਤ ਦੇਂਦੇ ਨੇ।
ਕੀ ਕਰੀਏ? ਕਹਿੰਦੇ ਨਾ ਮੈਂ ਪੜ੍ਹ ਕੇ ਆਉਣਾ, ਪੜ੍ਹ ਕੇ ਆਉਣਾ, ਪੈਸਾ ਦੱਸ।
ਲਵੇ ਕਿਸੇ ਗਵਾਂਢੀ ਦੇ ਆਖੇ ਨਹੀਂ ਲੱਗਦਾ ਤੂੰ ਖੇਤ। ਉਹ ਬਿੰਦਰ ਨੂੰ ਕਿਹਾ ਸੀ ਮਾਮੇ ਨਾਲ ਰੇਹ ਪਵਾ ਦੀ, ਕਹਿੰਦਾ ਤੁਹਾਡੇ ਵਾਲਾ ਬਈ ਮੇਰੇ ਨਾਲ ਇੱਕ ਦਿਨ ਨਹੀਂ ਲਵਾਉਂਦਾ।
ਇਹਦੇ ਪੈਰ ਉਹ ਹੋ ਜਾਣਗੇ, ਲਿਬੜ ਜਾਣਗੇ ਫਿਰ ਬੂਟ ਪਾਏ ਹੋਏ ਤੇ ਇਹਦੇ।
ਹਾਂ,
ਕਿੱਥੋਂ ਜਾਂਦਾ ਇਹ ਖੇਤ? ਬਥੇਰਾ ਮੈਂ ਤਾਂ ਲੜਦੀ ਹਾਂ, ਵਗ ਜਾ ਕਰ, ਵਗ ਜਾ ਕਰ।
ਸਾਰੀ ਉਮਰ ਨਹੀਂ ਆ ਕੰਮ ਚੱਲਦੇ ਭਰਾਵਾ,
ਕੱਲ ਨੂੰ ਇਹ ਇੱਕ ਪਾਸੇ ਹੋ ਜਾਊਗਾ, ਤੂੰ ਕੀ ਕਰੇਂਗਾ?
ਕੰਮ ਤਾਂ ਕਰਨਾ ਪਊ। ਕੀ ਆਊਗਾ ਡੂਢ ਕਿੱਲੇ ਚੋਂ?
ਫੇਰ ਵੀ ਤਾਂ ਫਿਰੇਂਗਾ ਕੰਮ ਕਰਦਾ।
ਲੋਕ ਲੋਕ ਨਹੀਂ ਤੈਨੂੰ ਕਹਿੰਦੇ ਵੀ ਤੂੰ ਬੱਸਾਂ ਤੇ ਚੜਿਆ ਫਿਰਦਾ, ਘਰ ਪਾ ਲੋ।
ਘਰ ਪਾ ਲਾਂਗੇ ਤਾਂ ਪੜ੍ਹ ਕੇ ਲੱਗ ਗਏ ਕਿਤੇ ਪਾ ਲਾਂਗੇ।
ਲੈ ਲੱਗਣਾ ਹੈ ਨਹੀਂ, ਘਰ ਪਾਉਣਾ ਨਹੀਂ।
ਖਬਰਾਂ ਕਦੋਂ ਲੱਗੋਗੇ ਤੁਸੀਂ?
ਜੇ ਕੰਮ ਕਰ ਲਿਆ ਇਹਦੇ ਨਾਲ ਲੱਗ ਕੇ, ਵਧੀਆ ਘਰ ਪੈ ਜਾਊਗਾ, ਸਭ ਕੁਝ ਹੀ ਬਣ ਜਾਊਗਾ।
ਬੰਦਾ ਉਤਲਾ ਕੰਮ ਹੀ ਕਰ ਲੇ। ਹੁਣ ਮੈਂ ਇਕੱਲਾ ਕੀ ਕਰਾਂ, ਡੰਗਰ ਪਸ਼ੂ ਸਾਂਭਾਂ ਕਿ ਖੇਤ ਦਾ ਕਰਾਂ?
ਬਸ ਤੈਨੂੰ ਤਾਂ ਕਿਸੇ ਨੇ ਰਿਸ਼ਤਾ ਵੀ ਨਹੀਂ ਕਰਨਾ ਭਾਈ, ਕੀ ਕਰਾਂ ਮੈਂ?
ਇਹਨੂੰ ਕਿਹੜਾ ਦੇਊ ਡੋਲਾ? ਤਾਂ ਮੇਰਾ ਜਿਹੜਾ ਹੋਣਾ ਤੀ ਹੋ ਗਿਆ।
ਕਿਹੜਾ ਦੇਊ ਡੋਲਾ? ਹਾਂ ਬਸ ਠੀਕ ਆ, ਮੈਂ ਤਾਂ ਤੇਰੀ ਟੈਨਸ਼ਨ ਲੱਗੀ ਜਾਂਦੀ, ਕੀ ਕਰੂੰ ਮੈਂ ਤਾਂ।
ਇਹਦਾ ਬਸ ਫੋਨ ਜੋਗਾ ਇਕੱਲਾ ਫੋਨ, ਦਿਨ ਰਾਤ ਫੋਨ ਫੋਨ।
ਹਾਂ,
ਕੰਮ ਆ ਕੋਈ ਇਹਦੇ ਵਿੱਚ ਕੀ ਆ? ਸਾਰਾ ਦਿਨ ਵੜਿਆ ਰਹਿਣਾ ਤੂੰ।
ਕੀ ਕੀ ਕੰਮ?
ਪੜ੍ਹਦਾ ਏ ਤੂੰ, ਮੈਂ ਪੜ੍ਹਦਾ ਏ ਚ ਹੋਰ ਕੀ ਕਰਦਾ ਮੈਂ ਦੇਖ।
ਮੇਰੇ ਸਾਲਿਆ ਖੁੱਡੀ 'ਚ ਕੀ ਕਰਦਾ ਇਹਨਾਂ ਨੂੰ ਲਿਜਾ ਕੇ ਓਏ? ਹੈਂ, ਉੱਥੇ ਹੀ ਪੜਦਾ ਤੂੰ ਖੁੱਡੀ 'ਚ, ਤਿੰਨ ਘੰਟੇ ਤੂੰ ਬੈਠਾ ਰਹਿਣਾ ਉੱਚਾ। ਪਤਾ ਨਹੀਂ ਸਾਲਾ ਇਹੋ ਜਿਹਾ ਕੀ ਆ, ਦੂਜਾ ਬੰਦਾ ਬਾਹਰੇ ਖੜਾ ਰਹਿੰਦਾ।
ਲੈ ਬਸ, ਹੋਰ ਸੁਣ ਲੈ ਹੁਣ।
ਉਹ ਮੈਡਮ ਤੈਨੂੰ ਲੈਟਰਿੰਗ 'ਚ ਪੜਾਉਂਦੀ ਆ ਉੱਥੇ।
ਹੋਰ
ਕੰਮ ਨਹੀਂ ਕਰਨਾ, ਹੋਰ ਨਹੀਂ ਕਰਨਾ ਇਹਨਾਂ ਨੇ।
ਪੁੱਛੇ ਨਾ ਭਾਈ, ਕੀ ਕਰੀਏ।